ਚੁੱਕੇ ਨੇ ਬਾਈ ਗਰਾਉਂਡ ਦੇ ਵਿੱਚ। ਪਹਿਲਾਂ ਵਾਰਮ ਅਪ ਹੋ ਰਹੇ ਨੇ। ਉਹ ਪਰਲੀ ਸਾਈਡ ਵੇਖ ਸਕਦੇ ਹੋ ਤੁਸੀਂ, ਉਹ ਪਹਿਲਾਂ ਦੇ ਆਏ ਆ ਬੱਚੇ, ਆਪਣੀ ਮਸਤੀ ਕਰ ਰਹੇ ਨੇ ਪੂਰੀ। ਇਧਰਲੀ ਸਾਈਡ ਚਾਲੀ ਕਿਲੋ ਵਾਲੇ ਆ ਇਹ ਇਹ ਬੱਚੇ ਪੈਂਤੀ ਚਾਲੀ ਕਿਲੋ ਖੇਡਦੇ ਆ। ਇਹ ਤੁਸੀਂ ਵੇਖ ਰਹੇ ਹੋ, ਰਣਿੰਦਰ ਆ ਗਿਆ ਸਾਡਾ, ਵੇਖ ਸਕਦੇ ਹੋ। ਪਹਿਲਾਂ ਦੋ ਚੱਕਰ ਲਾਉਣਗੇ ਬੱਚੇ। ਉਮਰ ਵੀ ਤੁਸੀਂ ਵੇਖ ਸਕਦੇ ਹੋ ਬੱਚਿਆਂ ਦੀ। ਲਓ ਜੀ, ਹਾਂਜੀ, ਜਿਹਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਨਾ, ਉਹ ਸਾਡੇ ਚੈਨਲ ਨੂੰ ਸਾਰੇ ਜਾਣੇ ਸਬਸਕ੍ਰਾਈਬ ਕਰ ਲਓ। ਆਪਾਂ ਆਪਣੇ ਗਰਾਊਂਡ ਦੀਆਂ, ਸਾਡੇ ਪਲੇਅਰਾਂ ਦੀਆਂ, ਠੀਕ ਹੈ ਜੀ, ਰੀਲਾਂ ਪਾਇਆ ਕਰਾਂਗੇ ਆਪਾਂ। ਵੇਖੋ ਰਣਿੰਦਰ ਸਾਡਾ। ਜਿਹੜੇ ਜਿਹੜੇ ਭਰਾ ਜੁੜੇ ਬਾਈ, ਕਿਵੇਂ ਆ ਬਾਈ? ਬਹੁਤ ਵਧੀਆ ਬਾਈ, ਬਹੁਤ ਵਧੀਆ ਬਾਈ, ਬਹੁਤ ਵਧੀਆ। ਭਰਾ ਨੇ ਕਮੈਂਟ ਕੀਤਾ ਹਨਾ, ਵਧੀਆ ਲੱਗਿਆ ਤੇ ਵਧੀਆ ਬਾਈ, ਵਧੀਆ। ਇਹ ਦੇਖੋ ਸਾਡੀ ਬੱਚੀ ਪਹੁੰਚ ਗਈ। ਹਾਂਜੀ, ਤੇ ਜੇ ਕਿਸੇ ਭਰਾ ਨੇ ਸਾਡੇ ਨੇ ਹਨਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਾਰੇ ਜਾਣੇ ਸਬਸਕ੍ਰਾਈਬ ਕਰ ਲਓ। ਆਰਮੀ ਦੀ ਤਿਆਰੀ? ਨਹੀਂ ਬਾਈ, ਨਹੀਂ ਨਹੀਂ, ਆਰਮੀ ਵਾਲੇ ਮੁੰਡੇ ਤਾਂ ਹੁਣ ਗਿਆਰਾਂ ਬਾਰਾਂ ਤਰੀਕ ਨੂੰ ਜਾਣਾ ਹੈ ਉਹਨਾਂ ਨੇ, ਇੰਨੇ ਭਰਤੀ ਹੋ ਗਏ ਮੁੰਡੇ ਵੀਰੇ। ਹੁਣ ਤਾਂ ਇਹ ਬੱਚੇ ਨੇ ਬਾਈ, ਜਿਹੜੇ ਨਵੇਂ ਬੱਚੇ ਜੁੜੇ ਆ ਅਕਾਲ ਯੁਕਤ ਖੇਡਾਂ ਦੇ ਵਿੱਚ ਬਾਈ, ਪਾਰਟੀਸਪੇਟ ਕਰਦੇ ਆ ਮੁੰਡੇ ਇਹ ਬੱਚੀਆਂ ਨੇ। ਇਧਰਲੇ ਪਾਸੇ ਵੇਖੋ, ਉਹ ਦੇਖੋ ਕਿੰਨੀ ਮਸਤੀ ਕਰੀ ਜਾਂਦੇ ਆ। ਹਾਂਜੀ ਬਾਈ, ਜਿਹਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਾਰਿਆਂ ਨੇ ਕਰ ਲਓ ਫਿਰ। ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ।